ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਪੰਜਾਬ ਦੇ ਪੰਚਾਇਤ ਮੰਤਰੀ ਸਿਕੰਦਰ ਸਿੰਘ ਮਲੂਕਾ ਤੇ ਥੱਪੜ ਮਾਰਨ ਵਾਲੇ ਬਜ਼ੁਰਗ ਜਰਨੈਲ ਸਿੰਘ ਨੂੰ ਅੱਜ ਪੁਲਿਸ ਨੇ ਹਸਪਤਾਲ ਚੋਂ ਹੀ ਗ੍ਰਿਫਤਾਰ ਕਰ ਲਿਆ, ਪਰੰਤੂ ਮਲੂਕਾ ਤੇ ਮਲੂਕਾ ਦੇ ਸਾਥੀਆਂ ਨੇ ਜਿਹੜੀ ਬਜ਼ੁਰਗ ਜਰਨੈਲ ਸਿੰਘ ਨੂੰ ਕੁੱਟ-ਕੁੱਟ ਕੇ ਅੱਧਮੋਇਆ ਕਰ ਦਿੱਤਾ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹਾਲੇ ਤੱਕ ਨਹੀਂ ਹੋਈ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਮੈਂ ਜ਼ਿਕਰ ਕੀਤਾ ਹੈ ਕਿ ਮਲੂਕੇ ਦੇ ਥੱਪੜ ਮਾਰਨ ਵਾਲੇ ਬਜ਼ੁਰਗ ਜਰਨੈਲ ਸਿੰਘ ਨੂੰ ਤਾਂ ਪੁਲਿਸ ਨੇ ਹਸਪਤਾਲ ਚੋਂ ਹੀ ਗ੍ਰਿਫਤਾਰ ਕਰ ਲਿਆ, ਪਰੰਤੂ ਜਰਨੈਲ ਸਿੰਘ ਨੂੰ ਮੌਤ ਦੇ ਮੂੰਹ ਵਿੱਚ ਪਹੁੰਚਾਉਣ ਵਾਲੇ ਮਲੂਕਾ ਤੇ ਉਸ ਦੇ ਸਾਥੀਆਂ ਖਿਲਾਫ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਇਸ ਤੇ ਕੀ ਟਿੱਪਣੀ ਕਰਦੇ ਹੋ?
ਬੀਬਾ, ਜਿਸ ਤਰ੍ਹਾਂ ਆਪਾਂ ਨਿਰੰਤਰ, ਮੇਰਾ ਖਿਆਲ ਆ ਕਿ ਆਏ ਦਿਨ ਹੀ ਇਹ ਗੱਲ ਹੋ ਜਾਂਦੀ ਆ ਕਿ ਜਦੋਂ ਜਿਸ ਸੂਬੇ 'ਚ ਜੰਗਲ ਦਾ ਰਾਜ ਹੋ ਜਾਵੇ, ਉਸ ਸੂਬੇ ਦੇ ਵਿੱਚ ਫਿਰ ਇਨਸਾਫ ਦੀ ਉਮੀਦ ਕਰਨੀ ਸ਼ਾਇਦ ਉਹ ਜਿਹੜਾ ਮੂਰਖਾਂ ਦੀ ਦੁਨੀਆ 'ਚ ਰਹਿਣ ਵਾਲੀ ਗੱਲ ਹੈ।
ਹਾਂਜੀ। ਜੀ। ਜੀ।
ਸੋ ਅਸੀਂ ਬਾਰ-ਬਾਰ ਇਹ ਗੱਲ ਦਾ ਹੋਕਾ ਵੀ ਦਿੱਤਾ, ਬਾਰ-ਬਾਰ ਇਸ ਗੱਲ ਦਾ ਅਸੀਂ ਐਲਾਨ ਵੀ ਕੀਤਾ ਕਿ ਅੱਜ ਪੰਜਾਬ ਦੇ ਵਿੱਚ ਅਨ ਐਲਾਨੀ ਐਮਰਜੈਂਸੀ ਲੱਗੀ ਹੋਈ ਆ।
ਹਾਂਜੀ।
ਸੋ ਇਸ ਐਮਰਜੈਂਸੀ ਦਾ ਅਰਥ ਕੀ ਹੁੰਦਾ ਕਿ ਜਿਹੜਾ ਮੁੱਢਲਾ ਅਧਿਕਾਰ ਇਸ ਦੇਸ਼ ਦਾ ਸੰਵਿਧਾਨ ਇਸ ਦੇਸ਼ ਦੇ ਹਰ ਨਾਗਰਿਕ ਨੂੰ ਦਿੰਦਾ, ਬੋਲਣ ਦੀ ਆਜ਼ਾਦੀ ਦਾ, ਲਿਖਣ ਦੀ ਆਜ਼ਾਦੀ ਦਾ, ਸੁਣਨ ਦੀ ਆਜ਼ਾਦੀ ਦਾ, ਉਹ ਅਧਿਕਾਰ ਐਮਰਜੈਂਸੀ ਆ ਜਿਹੜੇ ਖੋਹ ਲੈਂਦੀ ਆ, ਖਤਮ ਕਰ ਦਿੰਦੀ ਆ।
ਹਾਂਜੀ। ਜੀ।
ਸੋ ਅੱਜ ਪੰਜਾਬ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਬੋਲਣ ਦਾ, ਸੁਣਨ ਦਾ, ਲਿਖਣ ਦਾ ਅਧਿਕਾਰ ਆ ਜਿਹੜਾ ਨਹੀਂ ਰਿਹਾ।
ਹਾਂਜੀ।
ਉਹ ਆਪਣੀ ਜਿਹੜੀ ਹੱਕ ਸੱਚ ਦੀ ਆਵਾਜ਼ ਹੈ ਉਹਨੂੰ ਬੁਲੰਦ ਨਹੀਂ ਕਰ ਸਕਦਾ, ਉਹ ਆਪਣੀਆਂ ਹੱਕੀ ਮੰਗਾਂ ਮੰਗ ਨਹੀਂ ਸਕਦਾ, ਉਹ ਆਪਣੇ ਨਾਲ ਹੋ ਰਹੀ ਧੱਕੇਸ਼ਾਹੀ ਵਿਰੁੱਧ ਰੋਣਾ ਤੱਕ ਨਹੀਂ ਰੋ ਸਕਦਾ। ਸੋ ਇਹ ਹਾਲਾਤ ਪੰਜਾਬ ਦੇ ਹੋਏ ਨੇ। ਜਿਹੜੀ ਗੱਲ ਤੁਸੀਂ ਕੀਤੀ ਹੈ, ਜਿਹੜਾ ਸਵਾਲ ਤੁਹਾਡਾ ਕਿ ਸਿਕੰਦਰ ਸਿੰਘ ਮਲੂਕੇ ਨੂੰ ਉਸ ਤਰੇਹਠ ਸਾਲ ਦੇ ਬਜ਼ੁਰਗ ਜਰਨੈਲ ਸਿੰਘ ਨੇ, ਜਿਹੜਾ ਹਮੀਰਗੜ੍ਹ ਦਾ, ਉਹਨੇ ਗੁਰੂ ਸਾਹਿਬ ਦੀ ਹੋ ਰਹੀ ਬੇਅਦਬੀ ਦੇ ਰੋਸ 'ਚ ਜਿਹੜੀਆਂ ਉਹਦੀਆਂ ਭੜਕੀਆਂ ਹੋਈਆਂ ਭਾਵਨਾਵਾਂ ਸੀ, ਉਸ ਭੜਕੀਆਂ ਹੋਈਆਂ ਭਾਵਨਾਵਾਂ ਦੇ ਅਧੀਨ ਜਜ਼ਬਾਤ ਵਿੱਚ ਆ ਕੇ, ਜੋਸ਼ ਵਿੱਚ ਆ ਕੇ ਮਲੂਕੇ ਦੇ ਥੱਪੜ ਮਾਰਨ ਦੀ ਉਹਨੇ ਕੋਸ਼ਿਸ਼ ਕੀਤੀ।
ਕਿ ਇਹ ਲੋਕ ਜਿਹੜੇ ਆ ਕੇ ਪ੍ਰਚਾਰ ਕਰ ਰਹੇ ਨੇ ਕਿ ਤੁਸੀਂ ਕਾਲੀ ਦੀਵਾਲੀ ਨਹੀਂ ਮਨਾਉਣੀ, ਕੋਈ ਉਸ ਤੇ ਦੂਸਰਾ ਸਿੰਘਾਂ ਨੂੰ ਸ਼ਹੀਦ ਕਰ ਰਹੇ ਨੇ ਤੇ ਦੂਸਰਾ ਜਿਹੜੇ ਦੁਸ਼ਟ ਦੋਸ਼ੀ ਨੇ ਉਹਨਾਂ ਨੂੰ ਫੜ ਨਹੀਂ ਰਹੇ। ਸੋ ਸਾਰਾ ਜਿਹੜਾ ਰੋਸ ਰੋਹ ਜਿਹੜਾ ਆਮ ਸਿੱਖ ਦਾ ਸੀ ਉਹ ਬਾਦਲ ਸਰਕਾਰ ਦੇ ਵਿਰੁੱਧ ਸੀ ਤੇ ਮਲੂਕਾ ਜਿਹੜਾ ਉਹ ਸਭ ਤੋਂ ਬੜਬੋਲਾ ਮੰਤਰੀ ਆ ਬਾਦਲਾਂ ਦਾ, ਜਿਹੜਾ ਬਾਦਲਾਂ ਦੀ ਹਰ ਹਾਂ ਦੇ ਵਿੱਚ ਹਾਂ, ਚਾਹੇ ਉਹ ਠੀਕ ਆ ਚਾਹੇ ਉਹ ਗਲਤ ਆ, ਉਹਨੇ ਅੱਗੇ ਹੋ ਕੇ ਉਸ ਹਾਂ ਦੇ ਵਿੱਚ ਹਾਂ ਜਿਹੜੀ ਮਿਲਾਉਣੀ ਆ। ਮਤਲਬ ਬਾਦਲਾਂ ਦਾ ਜਿਹੜਾ ਸਭ ਤੋਂ ਵੱਡਾ ਚਮਚਾ ਉਹਨੂੰ ਮਲੂਕੇ ਨੂੰ ਗਿਣਿਆ ਜਾਂਦਾ। ਸੋ ਉਸ ਬਜ਼ੁਰਗ ਜਰਨੈਲ ਸਿੰਘ ਨੇ ਮਲੂਕੇ ਨੂੰ ਇਹ ਸਬਕ ਸਿਖਾਉਣ ਲਈ ਕਿ ਤੁਸੀਂ ਲੋਕਾਂ ਦੀਆਂ ਭਾਵਨਾਵਾਂ ਨਾਲ, ਧਾਰਮਿਕ ਸ਼ਰਧਾ ਜਿਹੜੀ ਲੋਕਾਂ ਦੀ ਗੁਰੂ ਸਾਹਿਬ ਨਾਲ ਜੁੜੀ ਹੋਈ ਆ, ਉਹਦੇ ਨਾਲ ਨਾ ਖੇਡੋ।
ਜੀ
ਸੋ ਉਸ ਬਜ਼ੁਰਗ ਨੇ ਮਲੂਕੇ ਦੇ ਥੱਪੜ ਮਾਰਨ ਦੀ, ਹਾਲਾਂਕਿ ਮਲੂਕਾ ਖੁਦ ਇਸ ਗੱਲ ਨੂੰ ਮੰਨ ਚੁੱਕਾ, ਇੱਥੋਂ ਤੱਕ ਕਿ ਪਹਿਰੇਦਾਰ ਨੇ ਲਿਖਿਆ ਸੀ ਕਿ ਮਲੂਕੇ ਦੇ ਥੱਪੜ ਲੱਗਿਆ, ਉਹਨੇ ਪਹਿਰੇਦਾਰ ਨੂੰ ਨੋਟਿਸ ਭੇਜਿਆ ਕਿ ਤੁਸੀਂ ਗਲਤ ਲਿਖਿਆ, ਮੇਰੇ ਕਿਸੇ ਨੇ ਥੱਪੜ ਨਹੀਂ ਮਾਰਿਆ।
ਜੀ
ਫਿਰ ਜੇ ਮਲੂਕੇ ਦੇ ਥੱਪੜ ਵੱਜਿਆ ਹੀ ਨਹੀਂ ਤੇ ਉਸ ਬਜ਼ੁਰਗ ਸਿਰ ਕੇਸ ਕਾਹਦਾ ਹੋਇਆ?
ਜੀ
ਮਤਲਬ ਇਸ ਗੱਲ ਦਾ ਜਵਾਬ ਕੌਣ ਦਊਗਾ, ਜਵਾਬ ਕਿਹਨੇ ਦੇਣਾ?
ਬਿਲਕੁਲ।
ਕਿਉਂਕਿ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਜੰਗਲ ਦਾ ਰਾਜ ਆ। ਸਿਰਫ ਇਹਨਾਂ ਨੇ ਤਾਂ ਸਿਰਫ ਇਹ ਦਿਖਾਉਣਾ ਕਿ ਕੋਈ ਵੀ ਵਿਅਕਤੀ ਆ ਜਿਹੜਾ ਉਹ ਬਾਦਲ ਸਰਕਾਰ ਵਿਰੁੱਧ ਜੇ ਕੋਈ ਕਦਮ ਚੱਕਦਾ, ਬਾਦਲ ਦੇ ਮੰਤਰੀਆਂ ਸੰਤਰੀਆਂ ਵਿਰੁੱਧ ਕੋਈ ਕਦਮ ਚੱਕਦਾ, ਰੋਸ ਦਿਖਾਉਂਦਾ, ਰੋਹ ਦਿਖਾਉਂਦਾ, ਉਹਦਾ ਹਸ਼ਰ ਆ ਜਿਹੜਾ ਉਹ ਜਰਨੈਲ ਸਿੰਘ ਵਾਲਾ ਹੋਊਗਾ।
ਹਾਂਜੀ।
ਸੋ ਸਿਰਫ ਇਹ ਦਿਖਾਉਣ ਦੇ ਲਈ ਕਿ ਇੱਕ ਬਜ਼ੁਰਗ ਹੈ, ਤੁਸੀਂ ਖੁਦ ਮੰਨਦੇ ਹੋ ਕਿ ਉਹਨੇ ਤੁਹਾਡੇ ਥੱਪੜ ਨਹੀਂ ਮਾਰਿਆ, ਉਸ ਦੇ ਬਾਵਜੂਦ ਉਹਨੂੰ ਉਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਆ।
ਹਾਂਜੀ। ਜੀ।
ਜਿਸ ਤਰ੍ਹਾਂ ਮਲੂਕੇ ਦੇ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਮਲੂਕੇ ਦੇ ਜਿਹੜੇ ਉਸ ਵੇਲੇ ਸਮਰਥਕ ਸੀ, ਜਿਹੜੇ ਉਹਦੇ ਚਮਚੇ ਸੀ, ਉਹਨਾਂ ਨੇ ਜਿਸ ਤਰ੍ਹਾਂ ਉਹਨੂੰ ਕੁੱਟ ਕੇ ਅੱਧ ਮੋਇਆ ਕਰਤਾ, ਦੋ ਦਿਨ ਉਹ ਵਿਚਾਰਾ ਬੇਹੋਸ਼ ਰਿਹਾ।
ਹਾਂਜੀ।
ਸੋ ਉਹਨਾਂ ਵਿਰੁੱਧ ਕੋਈ ਕਾਰਵਾਈ ਨਹੀਂ ਤੇ ਉਸ ਬਜ਼ੁਰਗ ਵਿਰੁੱਧ ਪਰਚਾ ਤੇ ਉਹਨੂੰ ਹਸਪਤਾਲ 'ਚ ਪਏ ਨੂੰ ਗ੍ਰਿਫਤਾਰ ਕੀਤਾ।
ਹਾਂਜੀ।
ਸੋ ਮਤਲਬ ਮੈਨੂੰ ਲੱਗਦਾ ਕਿ ਸ਼ਾਇਦ ਇਤਿਹਾਸ ਦੇ ਵਿੱਚ ਜਦੋਂ ਇਹ ਗੱਲਾਂ ਲਿਖੀਆਂ ਜਾਣਗੀਆਂ, ਲੋਕ ਹੈਰਾਨ ਹੋਣਗੇ ਕਿ ਬਾਦਲ ਸਰਕਾਰ ਦੇ ਮੰਤਰੀਆਂ ਨੂੰ ਇੱਕ ਤਰੇਹਠ ਸਾਲ ਦਾ ਬਜ਼ੁਰਗ ਆ ਜਿਹੜਾ, ਜਿਹਦੇ ਬਾਰੇ ਖੁਦ ਕਹਿ ਰਹੇ ਨੇ ਕਿ ਸਾਡੇ ਉਹਨੇ ਥੱਪੜ ਨਹੀਂ ਮਾਰਿਆ, ਫਿਰ ਵੀ ਉਹਨੂੰ ਹਸਪਤਾਲ 'ਚ ਪਏ ਨੂੰ, ਜੇਰੇ ਇਲਾਜ ਨੂੰ ਗ੍ਰਿਫਤਾਰ ਕਰਨ ਦੀ ਲੋੜ ਕਿਉਂ ਪਈ ਆ, ਇੰਨਾ ਕਿਉਂ ਡਰੇ ਹੋਏ ਨੇ ਇਹ?
ਹਾਂਜੀ।
ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਗੱਲ ਜਿਹੜੀ ਉਹਦੀ ਜਰਨੈਲ ਸਿੰਘ ਦੀ ਗ੍ਰਿਫਤਾਰੀ ਆ, ਕਾਨੂੰਨ ਦਾ ਨੰਗਾ ਚਿੱਟਾ ਕਤਲ ਆ, ਇਨਸਾਫ ਦਾ ਨੰਗਾ ਚਿੱਟਾ ਕਤਲ ਆ, ਧੱਕੇਸ਼ਾਹੀ ਆ, ਜੰਗਲ ਰਾਜ ਦਾ ਪ੍ਰਗਟਾਵਾ। ਇਸ ਤੋਂ ਅੱਗੇ ਮੈਂ ਸ਼ਾਇਦ ਇਹਦੇ ਬਾਰੇ ਹੋਰ ਕੁਝ ਨਹੀਂ ਕਹਿ ਸਕਦਾ।
ਅਗਰ ਪੰਜਾਬ ਦੇ ਵਿੱਚ ਜਿਹੜਾ ਮਨੁੱਖੀ ਅਧਿਕਾਰਾਂ ਦਾ ਕਤਲ ਹੋ ਰਿਹਾ ਤੇ ਪ੍ਰੈਸ ਦੀ ਆਜ਼ਾਦੀ ਤੇ ਜਿਹੜੀ ਪਾਬੰਦੀ ਲਗਾਈ ਜਾ ਚੁੱਕੀ ਹੈ, ਉਸ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ?
ਦੇਖੋ ਬੀਬਾ, ਜਿਹੜੀ ਆਪਾਂ ਗੱਲ ਬਾਰ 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 ਦੁਹਰਾ ਰਹੇ ਹਾਂ ਕਿੰਨੇ ਕੁ ਜਿਹੜੇ ਇਨਸਾਫ ਪਸੰਦ ਲੋਕ ਨੇ ਉਹ ਇਸ ਗੱਲ ਨੂੰ ਗੰਭੀਰਤਾ ਨਾਲ ਲੈ ਰਹੇ ਨੇ ਤੇ ਕਿੰਨੇ ਨਹੀਂ ਲੈ ਰਹੇ, ਇਹ ਸਾਡੇ ਸਾਹਮਣੇ ਆ ਕਿ ਅੱਜ ਪੰਜਾਬ 'ਚ ਜੰਗਲ ਰਾਜ ਆ, ਇਹਨੂੰ ਕੋਈ ਵਿਅਕਤੀ ਇਨਕਾਰ ਨਹੀਂ ਕਰ ਸਕਦਾ।
ਹਾਂਜੀ।
ਪੰਜਾਬ 'ਚ ਅਨਐਲਾਨੀ ਐਮਰਜੈਂਸੀ ਲੱਗੀ ਹੋਈ ਆ, ਇਸ ਦਾ ਕੋਈ ਵਿਅਕਤੀ ਆ ਜਿਹੜਾ ਨਾ ਪੱਖੀ ਜਵਾਬ ਨਹੀਂ ਦੇ ਸਕਦਾ। ਪੰਜਾਬ ਦੇ ਵਿੱਚ ਬਾਦਲ ਸਰਕਾਰ ਧੱਕਾ ਕਰ ਰਹੀ ਆ, ਬੇਇਨਸਾਫੀ ਕਰ ਰਹੀ ਆ, ਜ਼ੁਲਮ ਕਰ ਰਹੀ ਆ, ਇਹਦੇ ਬਾਰੇ ਵੀ ਕੋਈ ਬੰਦਾ ਜਿਹੜਾ ਉਹ ਸਫਾਈ ਨਹੀਂ ਦੇ ਸਕਦਾ।
ਹਾਂਜੀ।
ਸੋ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਪੰਜਾਬ ਦੇ ਵਿੱਚ ਕਿਸੇ ਦਾ ਕੋਈ ਮਨੁੱਖੀ ਅਧਿਕਾਰ ਨਹੀਂ ਰਹਿ ਗਿਆ।
ਹਾਂਜੀ।
ਬਜ਼ੁਰਗ ਜਰਨੈਲ ਸਿੰਘ ਦੀ ਗੱਲ ਲੈ ਲਓ, ਉਹ ਉਹਦਾ ਮਨੁੱਖੀ ਅਧਿਕਾਰ ਕਿੱਧਰ ਗਏ? ਉਹਨੂੰ ਕੁੱਟਣ ਵਾਲਿਆਂ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਤੇ ਉਹਦੇ ਤੇ ਕਾਰਵਾਈ ਹੋ ਰਹੀ ਆ, ਹਾਲਾਂਕਿ ਜਿਹਦੇ ਤੇ ਕਾਰਵਾਈ ਦੀ ਗੱਲ ਕਰਦੇ ਆ ਉਹ ਖੁਦ ਕਹਿ ਰਿਹਾ ਮੇਰੇ ਤਾਂ ਥੱਪੜ ਲੱਗਿਆ ਹੀ ਨਹੀਂ।
ਹਾਂਜੀ। ਹਾਂਜੀ।
ਫੇਰ ਦੂਸਰੀ ਗੱਲ ਜਿਹੜੀ ਸਾਡੇ ਸਾਹਮਣੇ ਆਈ ਆ ਕਿ ਪ੍ਰੀਤਮ ਸਿੰਘ ਭਰੋਵਾਲ ਦੀ ਅਸੀਂ ਕੱਲ੍ਹ ਗੱਲ ਕੀਤੀ ਸੀ, ਉਹਦਾ ਬੇਟਾ ਰਘਵੀਰ ਸਿੰਘ ਭਰੋਵਾਲ ਕੈਨੇਡਾ 'ਚ ਬੈਠਾ, ਕੈਨੇਡਾ 'ਚ ਬੈਠਾ ਉਹ ਸੋਸ਼ਲ ਸਾਈਟਾਂ ਤੇ ਬਾਦਲਾਂ ਦਾ ਵਿਰੋਧ ਕਰ ਰਿਹਾ।
ਹਾਂਜੀ।
ਉਹਦੀ ਸਜ਼ਾ ਜਿਹੜੀ ਉਹ ਪੰਜਾਬ 'ਚ ਬੈਠੇ ਉਹਦੇ ਬਾਪ ਨੂੰ ਮਿਲ ਰਹੀ ਆ।
ਬਿਲਕੁਲ।
ਕਿੱਥੋਂ ਦਾ ਕਾਨੂੰਨ ਆ ਇਹ? ਕਿਹੜੇ ਮਨੁੱਖੀ ਅਧਿਕਾਰ ਰਹਿ ਗਏ ਨੇ?
ਹਾਂਜੀ।
ਹਰ ਇਨਸਾਫ ਪਸੰਦ ਵਿਅਕਤੀ ਨੂੰ ਜਿਹੜਾ ਆਵਾਜ਼ ਬੁਲੰਦ ਕਰਨੀ ਚਾਹੁੰਦਾ, ਕਿਉਂਕਿ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ ਕਿ ਬੋਲਣ ਦੀ, ਲਿਖਣ ਦੀ, ਸੁਣਨ ਦੀ ਆਜ਼ਾਦੀ ਆ ਜਿਹੜਾ ਇਸ ਦੇਸ਼ ਦਾ ਸੰਵਿਧਾਨ ਦਿੰਦਾ, ਇਹ ਗੱਲ ਵੱਖਰੀ ਆ ਕਿ ਸਿੱਖਾਂ ਨੂੰ ਉਹ ਆਜ਼ਾਦੀ ਨਹੀਂ, ਪਰੰਤੂ ਹਰ ਵਿਅਕਤੀ ਨੂੰ ਇਹ ਅਧਿਕਾਰ ਆ ਕਿ ਉਹ ਜਿਹੜਾ ਵੀ ਉਹਦੇ ਮਨ ਦੀਆਂ ਭਾਵਨਾਵਾਂ ਨੇ ਉਹਨਾਂ ਨੂੰ ਪ੍ਰਗਟਾਵੇ।
ਹਾਂਜੀ।
ਸੋਸ਼ਲ ਮੀਡੀਏ ਨੂੰ ਦੇਸ਼ ਦੀ ਸੁਪਰੀਮ ਕੋਰਟ ਨੇ ਆਜ਼ਾਦੀ ਦਿੱਤੀ ਹੋਈ ਆ। ਕੇਂਦਰ ਸਰਕਾਰ ਦਾ ਜਿਹੜਾ ਮੰਤਰੀ ਆ ਜੇਤਲੀ, ਉਹ ਖੁਦ ਆਪਣੇ ਮੂੰਹੋਂ ਪਾਰਲੀਮੈਂਟ 'ਚ ਇਹ ਬਿਆਨ ਦੇ, ਦੇ ਚੁੱਕਾ ਕਿ ਇਹ ਗੱਲ ਨੂੰ ਭੁੱਲ ਜਾਓ ਕਿ ਸੋਸ਼ਲ ਮੀਡੀਆ ਨੂੰ ਕੋਈ ਨੱਥ ਪਾਈ ਜਾ ਸਕਦੀ ਆ, ਨਕੇਲ ਪਾਈ ਜਾ ਸਕਦੀ ਆ, ਉਹਦੇ ਤੇ ਪਾਬੰਦੀਆਂ ਲਾਈਆਂ ਜਾ ਸਕਦੀਆਂ ਨੇ।
ਹਾਂਜੀ।
ਸੁਪਰੀਮ ਕੋਰਟ ਕੱਲ੍ਹ ਨੂੰ ਪ੍ਰਵਾਨ ਕਰਦੀ ਆ ਕਿ ਸੋਸ਼ਲ ਮੀਡੀਆ ਜਿਹੜਾ ਉਹਦੀ ਆਜ਼ਾਦੀ ਨੂੰ ਕੋਈ ਵੀ ਬੰਦਾ ਜਿਹੜਾ ਉਹ ਕੁਚਲ ਨਹੀਂ ਸਕਦਾ। ਕੇਂਦਰ ਦਾ ਮੰਤਰੀ, ਕੇਂਦਰ ਸਰਕਾਰ ਆ ਜਿਹੜੀ ਉਹ ਕਹਿ ਰਹੀ ਆ ਕਿ ਇਹਦੇ ਤੇ ਪਾਬੰਦੀਆਂ ਨਹੀਂ ਲਾਈਆਂ ਜਾ ਸਕਦੀਆਂ, ਉਸ ਦੇ ਬਾਵਜੂਦ ਪੰਜਾਬ ਦੇ ਵਿੱਚ ਪਾਬੰਦੀਆਂ ਲੱਗ ਰਹੀਆਂ ਨੇ।
ਹਾਂਜੀ।
ਜਿਹਦੇ ਤੇ ਦਿਲ ਕਰਦਾ ਉਹਦੇ ਤੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹਾਂ 'ਚ ਸੁੱਟਿਆ ਜਾਂਦਾ। ਦੇਸ਼ ਧਰੋਹ ਆ ਜਿਹੜਾ ਕਿੱਡਾ ਵੱਡਾ ਦੋਸ਼ ਆ, ਪਰੰਤੂ ਪੰਜਾਬ 'ਚ ਹਰ ਵਿਅਕਤੀ ਤੇ ਇੱਕ ਵਿਅਕਤੀ ਆ ਜਿਹੜਾ ਉਹ ਆਪਣੇ ਗੁਰੂ ਨਾਲ ਪ੍ਰੇਮ ਕਰਦਾ, ਗੁਰੂ ਨੂੰ ਸਮਰਪਿਤ ਆ, ਗੁਰੂ ਪ੍ਰਤੀ ਉਹਦੀ ਜਿਹੜੀ ਸ਼ਰਧਾ ਵਾ ਉਹ ਅਸੀਮ ਆ।
ਹਾਂਜੀ।
ਉਸ ਸ਼ਰਧਾ ਦੇ ਅਧੀਨ ਉਹ ਸਰਬੱਤ ਖਾਲਸੇ 'ਚ ਜਾਂਦਾ, ਉਹ ਇਹਨਾਂ ਲਈ ਦੇਸ਼ ਧਰੋਹੀ ਬਣ ਜਾਂਦਾ।
ਹਾਂਜੀ।
ਸੋ ਕੋਈ ਵੀ ਮਤਲਬ ਕਾਇਦੇ ਦੀ ਗੱਲ, ਕੋਈ ਵੀ ਕਾਨੂੰਨ ਦੀ ਗੱਲ ਆ ਜਿਹੜੀ ਉਹ ਅੱਜ ਪੰਜਾਬ ਦੇ ਵਿੱਚ ਵਿਚਾਰੀ ਨਹੀਂ ਜਾਂਦੀ। ਸਿਰਫ ਤੇ ਸਿਰਫ ਜਿਹੜੇ ਹੁਕਮ ਬਾਦਲਾਂ ਦੇ ਮੂੰਹੋਂ ਨਿਕਲ ਜਾਂਦੇ ਨੇ, ਬਾਦਲ ਪਿਓ ਪੁੱਤ ਤੋਂ, ਉਹਨਾਂ ਦੀ ਨੂੰਹ ਹਰਸਿਮਰਤ ਤੋਂ ਤੇ ਸੁਖਬੀਰ ਦੇ ਸਾਲੇ ਮਜੀਠੀਆ ਤੋਂ, ਜਿਹੜੇ ਇਹਨਾਂ ਚਾਰ ਵਿਅਕਤੀਆਂ ਦੇ ਮੂੰਹੋਂ ਬੋਲ ਨਿਕਲ ਜਾਂਦੇ ਨੇ, ਅੱਜ ਪੰਜਾਬ 'ਚ ਉਹੀ ਰਾਜ ਆ।
ਹਾਂਜੀ।
ਸੋ ਜਦੋਂ ਇਹ ਇਤਿਹਾਸਕ ਸੱਚਾਈ ਆ ਕਿ ਜਦੋਂ ਵੀ ਕੋਈ ਹਾਕਮ ਹੈ ਜਿਹੜਾ ਉਹ ਆਪ ਉਦਰਾ ਹੋ ਜਾਵੇ, ਉਹ ਕਿਸੇ ਦੀ ਸੁਣਨੋਂ ਹਟ ਜਾਵੇ, ਤੇ ਉਸ ਸੂਬੇ 'ਚ, ਉਸ ਦੇਸ਼ 'ਚ ਜਿਹੜਾ ਜੰਗਲ ਦਾ ਰਾਜ ਪ੍ਰਵਾਨ ਕੀਤਾ ਜਾਂਦਾ, ਮੰਨਿਆ ਜਾਂਦਾ ਕਿ ਇਸ ਸੂਬੇ 'ਚ, ਇਸ ਦੇਸ਼ 'ਚ ਜੰਗਲ ਦਾ ਰਾਜ ਹੋ ਗਿਆ।
ਹਾਂਜੀ।
ਸੋ ਅੱਜ ਉਹ ਗੱਲ ਪੰਜਾਬ ਦੇ ਵਿੱਚ ਹੂਬਹੂ ਲਾਗੂ ਹੋ ਗਈ ਆ।
ਦੂਸਰੇ ਪਾਸੇ ਇੱਕ ਖਬਰ ਹੋਰ ਸਾਡੇ ਕੋਲੇ ਆਈ ਹੈ ਕਿ ਦੋ ਹਜ਼ਾਰ ਛੇ ਦੇ ਵਿੱਚ ਸੌਦਾ ਸਾਧ ਦੇ ਪ੍ਰੇਮੀਆਂ ਦੇ ਨਾਲ ਜਿਨ੍ਹਾਂ ਦੀ ਝਪਟ ਹੋਈ ਸੀ, ਉਸ ਮਾਮਲੇ ਦੇ ਵਿੱਚ ਸਾਬਕਾ ਜਥੇਦਾਰ ਜਥੇਦਾਰ ਆਨੰਦਗੜ੍ਹ ਨੂੰ ਵੀ ਸਲਾਖਾਂ ਦੇ ਪਿੱਛੇ ਭੇਜਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ।
ਦੇਖੋ ਵੀ ਭਾਈ, ਆਪਾਂ ਪਹਿਲਾਂ ਵੀ ਜਿਹੜੀ ਗੱਲ ਕੀਤੀ ਆ, ਕੜੀ ਆ, ਉਹ ਉਸੇ ਦੀ ਹੀ ਇਹ ਕੜੀ ਆ ਕਿ ਜਿਹੜਾ ਕੋਈ ਵਿਅਕਤੀ ਬਾਦਲਾਂ ਦੇ ਵਿਰੁੱਧ ਮੂੰਹ ਖੋਲਦਾ, ਆਵਾਜ਼ ਕੱਢਦਾ, ਆਪਣਾ ਵਿਰੋਧ ਆ ਜਿਹੜਾ ਉਹਨੂੰ ਪ੍ਰਗਟਾਉਂਦਾ ਵਾ, ਅੱਜ ਬਾਦਲਾਂ ਦੀ ਇੱਕੋ ਇੱਕ ਮਤਲਬ ਨੀਤੀ ਆ ਕਿ ਉਹਨੂੰ ਚੁੱਕ ਕੇ ਜੇਲ੍ਹ 'ਚ ਤੁੰਨ ਦਿਓ, ਜੇਲ੍ਹ ਜੇਲ੍ਹ 'ਚ ਸੁੱਟ ਦਿਓ, ਉਹਦੀ ਆਵਾਜ਼ ਬੰਦ ਕਰ ਦਿਓ।
ਹਾਂਜੀ
ਸੋ ਇਹ ਜਿਹੜਾ ਸਵਾਲ ਤੁਸੀਂ ਕੀਤਾ, ਇਹ ਘਟਨਾ ਹੈ ਜਿਹੜੀ ਇਹ ਦੋ ਹਜ਼ਾਰ ਛੇ, ਫਰਵਰੀ ਦੋ ਹਜ਼ਾਰ ਛੇ ਦੀ ਆ। ਬੱਲੂਆਣੇ ਦੇ ਵਿੱਚ ਸੌਦਾ ਸਾਧ ਦੇ ਪ੍ਰੇਮੀਆਂ ਦੇ ਨਾਲ ਇੱਕ ਲੜਾਈ ਹੋਈ ਸੀ ਗੁਰੂ ਸਾਹਿਬ ਦੇ ਸਤਿਕਾਰ ਨੂੰ ਲੈ ਕੇ। ਉਹ ਜਿਹੜੀ ਉਹਨਾਂ ਉਹ ਸੌਦਾ ਸਾਧ ਦੀ ਜਿਹੜੀ ਚਰਚਾ, ਉਹਨੂੰ ਲੈ ਕੇ ਉਹ ਲੜਾਈ ਹੋਈ ਸੀ। ਉਹਦੇ 'ਚ ਉਸ ਵੇਲੇ ਦੋ ਹਜ਼ਾਰ ਛੇ 'ਚ ਪੁਲਿਸ ਨੇ ਅੱਠ ਜਿਹੜੇ ਧਾਰਮਿਕ ਸਾਡੇ ਆਗੂ ਸੀ, ਜਿਨ੍ਹਾਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਜਥੇਦਾਰ ਗਿਆਨੀ ਬਲਵੰਤ ਸਿੰਘ ਆਨੰਦਗੜ੍ਹ, ਜਿਹੜੇ ਉਦੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹੁੰਦੇ ਸੀ, ਸੰਤ ਦਾਦੂਵਾਲ, ਆਪਣਾ ਸੁਰਿੰਦਰ ਸਿੰਘ ਠੀਕਰੀਵਾਲ, ਤੇ ਇਹਦੇ ਤੋਂ ਇਲਾਵਾ ਚਾਲੀ ਕੋਈ ਅਣਪਛਾਤੇ ਵਿਅਕਤੀਆਂ ਦੇ ਵਿਰੁੱਧ ਪਰਚਾ ਜਿਹੜਾ ਉਹ ਦਰਜ ਕੀਤਾ ਗਿਆ ਸੀ ਤਿੰਨ ਸੌ ਸੱਤ ਦਾ।
ਹਾਂਜੀ ਹਾਂਜੀ।
ਕੋਈ ਲੜਾਈ ਹੋਈ ਸੀ ਉੱਥੇ ਸੌਦਾ ਸਾਧ ਦੇ ਪ੍ਰੇਮੀਆਂ ਤੇ ਸਿੱਖ ਸੰਗਤਾਂ ਦੀ, ਉਹਦੇ ਵਿੱਚ ਇਹਨਾਂ ਵੱਡੇ ਆਗੂਆਂ ਸਮੇਤ ਪੰਜਾਹ ਸਿੱਖਾਂ ਤੇ ਪਰਚਾ ਦਰਜ ਹੋਇਆ ਸੀ ਦੋ ਹਜ਼ਾਰ ਛੇ 'ਚ। ਤੇ ਉਸ ਤੋਂ ਬਾਅਦ ਇਸ ਦੇ ਵਿੱਚ ਦੋਨਾਂ ਧਿਰਾਂ ਦੇ ਵਿੱਚ ਇੱਕ ਸਮਝੌਤਾ ਵੀ ਹੋ ਗਿਆ ਸੀਗਾ ਤੇ ਪਰਚੇ ਵਾਪਸ ਲੈਣ ਦੀ ਗੱਲ ਵੀ ਤੁਰ ਪਈ ਸੀ, ਪਰੰਤੂ ਕਾਨੂੰਨਨ ਰੂਪ ਦੇ ਵਿੱਚ ਜਿਹੜੀ ਮਤਲਬ ਕਾਨੂੰਨੀ ਕਾਰਵਾਈ ਹੁੰਦੀ ਆ ਉਹ ਨਹੀਂ ਸੀ ਕੀਤੀ ਗਈ ਕਿ ਉਸ ਪਰਚੇ ਨੂੰ ਲੋਕ ਅਦਾਲਤ 'ਚ ਲਿਜਾ ਕੇ ਜਾਂ ਅਦਾਲਤ ਦੇ ਵਿੱਚ ਲਿਜਾ ਕੇ ਬਿਆਨ ਕਰਾ ਕੇ ਰੱਦ ਕੀਤਾ ਜਾਂਦਾ, ਉਹ ਨਹੀਂ ਸੀ ਹੋਈ।
ਜੀ
ਵੈਸੇ ਲਿਖਤੀ ਰੂਪ ਦੇ ਵਿੱਚ ਸਮਝੌਤਾ ਵੀ ਹੋ ਗਿਆ ਸੀ, ਦੋ ਹਜ਼ਾਰ ਛੇ ਤੋਂ ਲੈ ਕੇ ਹੁਣ ਤੱਕ ਕੋਈ ਕਾਰਵਾਈ ਆ ਜਿਹੜੀ ਉਹ ਨਹੀਂ ਸੀ ਕੀਤੀ। ਤੇ ਹੁਣ ਅੱਜ ਪਿਛਲੇ ਰਿਕਾਰਡ ਨੇ ਜਿਹੜੇ ਉਹ ਸਾਰੇ ਪੁਲਿਸ ਫੋਲਣ ਲੱਗੀ ਹੋਈ ਆ ਕਿ ਕਿਹੜੇ ਮਤਲਬ ਆਗੂ ਜਿਹੜਾ ਸਰਕਾਰ ਬਾਦਲਾਂ ਦੇ ਵਿਰੁੱਧ ਬੋਲ ਰਿਹਾ ਉਹਨੂੰ ਕਿਵੇਂ ਕਾਬੂ ਕੀਤਾ ਜਾ ਸਕਦਾ।
ਹਾਂਜੀ।
ਸੋ ਅੱਜ ਦੋ ਹਜ਼ਾਰ ਛੇ ਵਾਲਾ ਉਹ ਪਰਚਾ ਜਿਹੜਾ ਉਹ ਸਰਕਾਰ ਨੇ ਕੱਢ ਲਿਆ। ਉਸ ਪਰਚੇ ਦੇ ਨਾਲ ਜਥੇਦਾਰ ਆਨੰਦਗੜ੍ਹ ਨੂੰ ਤੇ ਦਬਾਅ ਪਾਇਆ ਜਾਊਗਾ ਕਿ ਜੇ ਤੂੰ ਸਰਕਾਰ ਵਿਰੁੱਧ ਬੋਲਣਾ ਜਾਰੀ ਰੱਖਿਆ ਤੇ ਤੈਨੂੰ ਚੱਕ ਕੇ ਤਿੰਨ ਸੌ ਸੱਤ ਦੇ ਪਰਚੇ 'ਚ ਬੰਦ ਕਰ ਦਿਆਂਗੇ। ਜੇ ਉਹਨੇ ਸਰਕਾਰ ਦੀ ਗੱਲ ਨਾ ਮੰਨੀ ਤੇ ਉਹਨੂੰ ਬੰਦ ਵੀ ਕਰ ਦੇਣਗੇ। ਮੈਨੂੰ ਲੱਗਦਾ ਕਿ ਜਿਹੜੀ ਮੇਰੇ ਕੋਲ ਜਾਣਕਾਰੀ ਆਈ ਆ ਕਿ ਸੁਰਿੰਦਰ ਸਿੰਘ ਠੀਕਰੀਵਾਲਾ ਜਿਹੜਾ ਉਹ ਬਰਨਾਲੇ ਜੇਲ੍ਹ 'ਚ ਬੰਦ ਆ ਇਸ ਵੇਲੇ, ਉਹਨੂੰ ਕੱਲ੍ਹ ਨੂੰ ਪ੍ਰੋਡਕਸ਼ਨ ਵਾਰੰਟਾਂ ਤੇ ਤੀਹ ਤਰੀਕ ਨੂੰ ਪ੍ਰੋਡਕਸ਼ਨ ਵਾਰੰਟਾਂ ਤੇ ਬਠਿੰਡੇ ਲੈ ਕੇ ਜਾਇਆ ਜਾ ਰਿਹਾ, ਇਸੇ ਕੇਸ ਦੇ ਵਿੱਚ ਜਿਹਦੀ ਆਪਾਂ ਹੁਣ ਗੱਲ ਕਰ ਰਹੇ ਹਾਂ, ਉਹ ਬੱਲੂਆਣਾ ਸੌਦਾ ਸਾਧ ਵਾਲਾ।
ਹਾਂਜੀ। ਜੀ ਹਾਂਜੀ
ਸੋ ਜੇ ਮਤਲਬ ਉਹ ਕੱਲ੍ਹ ਨੂੰ ਉਹਦੀ ਉੱਥੇ ਪ੍ਰੋਡਕਸ਼ਨ ਵਾਰੰਟਾਂ ਤੇ ਲਿਜਾ ਕੇ ਉਹਨੂੰ ਅਦਾਲਤ 'ਚ ਪੇਸ਼ ਕੀਤਾ ਜਾਂਦਾ, ਉਹਦਾ ਰਿਮਾਂਡ ਲਿਆ ਜਾਂਦਾ, ਤੇ ਉਹ ਤੋਂ ਬਾਅਦ ਕੁਦਰਤੀ ਗੱਲ ਆ ਕਿ ਉਹ ਇਹ ਇਹ ਜਿਹੜਾ ਪਰਚੇ ਵਾਲੀ ਗੱਲ ਆ ਇਹ ਅੱਗੇ ਚੱਲੂਗੀ। ਸੰਤ ਦਾਦੂਵਾਲ ਨੂੰ ਵੀ ਪ੍ਰੋਡਕਸ਼ਨ ਵਾਰੰਟਾਂ ਤੇ ਲੈ ਕੇ ਆਉਣਗੇ ਤੇ ਜਥੇਦਾਰ ਆਨੰਦਗੜ੍ਹ ਆ ਜਿਹੜੇ ਆ ਉਹਦੀ ਗ੍ਰਿਫਤਾਰੀ ਵੀ ਪਾਈ ਜਾਊਗੀ। ਸੋ ਸਰਕਾਰ ਆ ਜਿਹੜੀ, ਜਿਵੇਂ ਮੈਂ ਗੱਲ ਕੀਤਾ ਕਿ ਬੜੇ ਗਲਤ ਪਾਸੇ ਤੁਰੀ ਹੋਈ ਆ। ਭਾਵੇਂ ਕਿ ਅਸੀਂ ਕੱਲ੍ਹ ਵੀ ਕਿਹਾ ਸੀ ਕਿ ਇਤਿਹਾਸ ਦੀ ਇਹ ਪਹਿਲੀ ਉਦਾਹਰਨ ਆ ਕਿ ਕੋਈ ਸਰਕਾਰ ਆਪਣੀ ਕਬਰ ਆਪ ਪੁੱਟ ਰਹੀ ਆ।
ਜੀ।
ਸੋ ਸਰਕਾਰ ਆਪਣੀ ਕਬਰ ਆ ਜਿਹੜੀ ਉਹ ਰੋਜ਼ ਡੂੰਘੀ ਕਰੀ ਜਾਂਦੀ ਆ, ਰੋਜ਼ ਡੂੰਘੀ ਕਰੀ ਜਾਂਦੀ ਆ। ਸੋ ਕੱਲ੍ਹ ਨੂੰ ਤੀਹ ਤਰੀਕ ਨੂੰ ਜਦੋਂ ਸੁਰਿੰਦਰ ਸਿੰਘ ਠੀਕਰੀਵਾਲ ਨੂੰ ਪ੍ਰੋਡਕਸ਼ਨ ਵਾਰੰਟਾਂ ਤੇ ਬਠਿੰਡੇ ਲੈ ਕੇ ਜਾਣਗੇ, ਉਧਰੋਂ ਸੰਤ ਦਾਦੂਵਾਲ ਨੂੰ ਲਿਆਉਣਗੇ। ਇਸ ਕੇਸ ਦੇ ਵਿੱਚ ਜਦੋਂ ਜਥੇਦਾਰ ਆਨੰਦਗੜ੍ਹ ਦੀ ਜੇ ਗ੍ਰਿਫਤਾਰੀ ਹੁੰਦੀ ਆ ਤੇ ਉਹਦੇ ਨਾਲ ਮਤਲਬ ਜਿਹੜੀਆਂ ਸਿੱਖ ਸੰਗਤਾਂ ਨੇ ਉਹਦੀਆਂ ਭਾਵਨਾਵਾਂ ਜਿਹੜੀਆਂ ਹੋਰ ਭੜਕਣਗੀਆਂ। ਸੋ ਇਹ ਸਰਕਾਰ ਜਿਸ ਪਾਸੇ ਤੁਰੀ ਹੋਈ ਆ, ਜਿਵੇਂ ਆਪਾਂ ਗੱਲ ਕੀਤੀ ਆ ਕਿ ਆਤਮਘਾਤੀ ਰਾਹ, ਉਹ ਪੰਜਾਬ ਦੇ ਅਮਨ ਚੈਨ ਨੂੰ, ਆਪਾਂ ਜੇ ਕੱਲ੍ਹ ਵੀ ਇਹ ਗੱਲ ਕੀਤੀ ਸੀ ਕਿ ਜੇ ਅੱਜ ਪੰਜਾਬ ਦੇ ਅਮਨ ਚੈਨ ਨੂੰ ਕਿਸੇ ਤੋਂ ਖਤਰਾ ਤੇ ਉਹ ਸਿਰਫ ਤੇ ਸਿਰਫ ਬਾਦਲਾਂ ਤੋਂ।
ਕੈਪਟਨ ਅਮਰਿੰਦਰ ਸਿੰਘ ਵੱਲੋਂ ਆਪਣੀ ਤਾਜਪੋਸ਼ੀ ਸਮਾਗਮ ਵੀ ਬਠਿੰਡੇ ਦੀ ਧਰਤੀ ਤੇ ਹੀ ਕਰਨ ਦਾ ਐਲਾਨ ਕੀਤਾ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਮੈਂ ਇਸ ਵੇਲੇ ਮਤਲਬ ਕਿਉਂਕਿ ਜਿਸ ਅੰਦਾਜ਼ ਦੇ ਵਿੱਚ ਲੋਕੀ ਕੈਪਟਨ ਅਮਰਿੰਦਰ ਸਿੰਘ ਨੂੰ ਪਸੰਦ ਕਰਦੇ ਨੇ, ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਦੇ ਲੋਕ ਆਖਰ ਨੂੰ ਪਸੰਦ ਕਿਉਂ ਕਰਦੇ ਨੇ?
ਹਾਂਜੀ ਜੀ
ਕਿ ਪੰਜਾਬੀ ਨੇ ਜਿਹੜੇ ਇਹ ਅਣਖੀਲੇ ਲੋਕ ਨੇ ਤੇ ਇਹ ਮਰਦ ਬੰਦੇ ਨੂੰ ਪਸੰਦ ਕਰਦੇ ਨੇ। ਸੋ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਦਾ ਅੰਦਾਜ਼ ਆ, ਜਿਸ ਅੰਦਾਜ਼ 'ਚ ਉਹ ਬਾਦਲਾਂ ਨੂੰ ਵੰਗਾਰਦਾ, ਜਿਸ ਅੰਦਾਜ਼ 'ਚ ਉਹ ਕੰਮ ਕਰਦਾ, ਉਹ ਆਮ ਲੋਕਾਂ ਨੂੰ, ਆਮ ਪੰਜਾਬੀ ਨੂੰ ਲੱਗਦਾ ਕਿ ਵਾਕਿਆ ਹੀ ਯਾਰ ਮਰਦਾਂ ਵਾਲੀ ਗੱਲ ਹੈ।
ਜੀ।
ਸੋ ਸਿਰਫ ਤੇ ਸਿਰਫ ਉਹਦਾ ਜਿਹੜਾ ਇਹ ਮਰਦਾਂ ਵਾਲਾ ਅੰਦਾਜ਼ ਆ, ਉਹਦੇ ਕਾਰਨ ਉਹ ਪੰਜਾਬੀਆਂ ਦਾ ਨਾਇਕ ਬਣਿਆ ਹੋਇਆ, ਪੰਜਾਬੀਆਂ ਦੀ ਪਸੰਦ ਆ ਜਿਹੜੀ ਉਹਦੇ ਨਾਲ ਜੁੜੀ ਹੋਈ ਆ।
ਹਾਂਜੀ
ਸੋ ਬਠਿੰਡੇ ਰੈਲੀ ਦੇ ਵਿੱਚ ਜਿਹੜੀ ਸਦਭਾਵਨਾ ਰੈਲੀ ਹੋਈ ਸੀ, ਸੁਖਬੀਰ ਬਾਦਲ ਨੇ ਕੈਪਟਨ ਅਮਰਿੰਦਰ ਸਿੰਘ ਨੂੰ, ਕਾਂਗਰਸ ਨੂੰ, ਉਹਨੇ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੂੰ ਕਾਂਗਰਸ ਨੂੰ ਚੈਲੰਜ ਕੀਤਾ ਸੀ ਕਿ ਜੇ ਕਾਂਗਰਸ 'ਚ ਹਿੰਮਤ ਆ ਤੇ ਇਸੇ ਹੀ ਥਾਂ ਤੇ ਰੈਲੀ ਕਰਕੇ ਦਿਖਾਵੇ।
ਜੀ।
ਸੋ ਕੈਪਟਨ ਅਮਰਿੰਦਰ ਸਿੰਘ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਬਣਿਆ ਤੇ ਉਹਨੇ ਸੁਖਬੀਰ ਨੇ ਜਿਹੜਾ ਉਹਨੂੰ ਵੰਗਾਰਿਆ ਸੀ, ਜਿਹੜਾ ਉਹਨੂੰ ਚੈਲੰਜ ਕੀਤਾ ਸੀ, ਉਹਨੂੰ ਪ੍ਰਵਾਨ ਕਰ ਲਿਆ ਕਿ ਮੈਂ ਮਤਲਬ ਸੁਖਬੀਰ ਦੇ ਚੈਲੰਜ ਨੂੰ ਪ੍ਰਵਾਨ ਕਰਦਾ ਤੇ ਬਠਿੰਡੇ ਦੇ ਵਿੱਚ ਹੀ ਆਪਣੇ ਜਿਹੜੀ ਮਤਲਬ ਬਾਗਡੋਰ ਸੰਭਾਲਣ ਵਾਲੀ ਰਸਮ ਆ, ਜਿਹਨੂੰ ਤਾਜਪੋਸ਼ੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਸੋ ਬਠਿੰਡੇ ਦੇ ਵਿੱਚ ਹੀ ਮੈਂ ਉਹ ਰੈਲੀ ਕਰਕੇ ਪੰਜਾਬ ਕਾਂਗਰਸ ਦੀ ਬਾਗਡੋਰ ਸੰਭਾਲੂੰਗਾ।
ਹਾਂਜੀ ਜੀ।
ਸੋ ਇੱਕ ਪਾਸੇ ਤਾਂ ਕਿਉਂਕਿ ਕੈਪਟਨ ਦਾ ਅੰਦਾਜ਼ ਆ ਜਿਹੜਾ ਲੋਕਾਂ ਨੂੰ ਮਤਲਬ ਪਸੰਦ ਆਉਣਾ ਕੁਦਰਤੀ ਆ ਕਿ ਉਹਨੇ ਉਹਨਾਂ ਦੇ ਚੈਲੰਜ ਨੂੰ ਸਵੀਕਾਰ ਕੀਤਾ।
ਹਾਂਜੀ।
ਦੂਸਰੇ ਪਾਸੇ ਕੈਪਟਨ ਦੇ ਲਈ ਇੱਕ ਇਹ ਪ੍ਰੀਖਿਆ ਵੀ ਹੋਊਗੀ ਕਿ ਹੁਣ ਉਹਦੇ ਲਈ ਉਹਦੀ ਜਿਹੜੀ ਇਹ ਸ਼ੁਰੂਆਤ ਹੈ, ਜਿਹੜੀ ਉਹਦੇ ਨਵੀਂ ਪਾਰੀ ਦੀ ਸ਼ੁਰੂਆਤ ਕਰਨੀ ਆ, ਪੰਜਾਬ ਕਾਂਗਰਸ ਦੀ ਪ੍ਰਧਾਨਗੀ ਵਾਲੀ ਸ਼ੁਰੂਆਤ ਕਰਨੀ ਆ, ਉਹ ਮਤਲਬ ਉਹਦੀ ਸ਼ੁਰੂਆਤ ਆ ਜਿਹੜੀ ਉਹਦੇ ਲਈ ਇੱਕ ਤਰ੍ਹਾਂ ਦੀ ਪ੍ਰੀਖਿਆ ਬਣ ਜਾਣੀ ਆ ਕਿ ਉਹਨੂੰ ਕਰੋ ਜਾਂ ਮਰੋ ਦੀ ਭਾਵਨਾ ਦੇ ਨਾਲ ਉਸ ਰੈਲੀ ਨੂੰ ਸਫਲ ਬਣਾਉਣਾ ਪਊਗਾ।
ਹਾਂਜੀ, ਬਿਲਕੁਲ।
ਜੇ ਬਾਦਲਾਂ ਤੋਂ ਵੱਡੀ ਨਹੀਂ ਤਾਂ ਬਾਦਲਾਂ ਦੇ ਬਰਾਬਰ ਦੀ, ਕਿਉਂਕਿ ਬਾਦਲਾਂ ਕੋਲ ਸਰਕਾਰੀ ਸਾਧਨ ਨੇ, ਸਰਕਾਰ ਦੀ ਤਾਕਤ ਆ, ਤੇ ਦੂਸਰੇ ਪਾਸੇ ਕਾਂਗਰਸ ਆ ਜਿਹੜੀ ਉਹਦੇ ਕੋਲ ਕੋਈ ਇਸ ਤਰ੍ਹਾਂ ਦੇ ਹੁਣ ਹੁਣ ਸਾਧਨ ਨਹੀਂ ਹੈਗੇ।
ਹਾਂਜੀ।
ਉਹਨੇ ਆਪਣੇ ਸਾਧਨਾਂ ਰਾਹੀਂ ਕਰਨੀ ਆ, ਸਰਕਾਰ ਦੇ ਦਬਾਅ ਦੇ ਥੱਲੇ ਵੀ ਕਰਨੀ ਆ।
ਹਾਂਜੀ।
ਸੋ ਜੇ ਕੈਪਟਨ ਅਮਰਿੰਦਰ ਸਿੰਘ ਜਿਸ ਤਰ੍ਹਾਂ ਉਹਨੇ ਉਸ ਬੰਗਾਰ ਨੂੰ ਚੈਲੰਜ ਪ੍ਰਵਾਨ ਕੀਤਾ, ਉਸ ਬੰਗਾਰ ਨੂੰ ਪ੍ਰਵਾਨ ਕਰਦਿਆਂ ਹੋਇਆ ਆਪਣੀ ਪਹਿਲੀ ਪ੍ਰੀਖਿਆ ਦੇ ਵਿੱਚੋਂ ਪਾਸ ਹੋ ਜਾਂਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਿਸ ਪਾਸੇ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਦੀ ਜਿਹੜੀ ਚੋਣ ਮੁਹਿੰਮ ਆ, ਜਿਸ ਪਾਸੇ ਤੁਰਿਆ ਵਾ ਉਹ, ਜਿਸ ਕਰਨ ਉਹਦੀ ਨਿਯੁਕਤੀ ਹੋਈ ਆ, ਉਹਦੇ ਲਈ ਮੈਂ ਸਮਝਦਾ ਕਿ ਅੱਧੀ ਲੜਾਈ ਆ ਜਿਹੜੀ ਉਹ ਪਹਿਲੇ ਦਿਨ ਹੀ ਜਿੱਤ ਸਕਦਾ।
ਹਾਂਜੀ। ਹਾਂਜੀ।
ਸੋ ਬਠਿੰਡੇ ਵਾਲੀ ਰੈਲੀ ਦੀ ਬੰਗਾਰ ਨੂੰ ਸਵੀਕਾਰ ਕਰਕੇ ਆਪਣੀ ਤਾਜਪੋਸ਼ੀ ਬਠਿੰਡੇ ਦੀ ਧਰਤੀ ਤੇ ਕਰਨ ਦਾ ਫੈਸਲਾ ਲੈ ਕੇ ਕੈਪਟਨ ਨੇ ਜਿੱਥੇ ਇੱਕ ਬਹੁਤ ਵੱਡਾ ਰਿਸਕ ਮੁੱਲ ਲਿਆ, ਜੋਖਮ ਹੈ ਜਿਹੜਾ ਉਹ ਮੁੱਲ ਲਿਆ ਕਿ ਜੇ ਉਹਦੀ ਪਹਿਲੀ ਰੈਲੀ ਫਲਾਪ ਹੋ ਜਾਂਦੀ ਆ, ਉਹਦਾ ਵੱਡਾ ਇਕੱਠ ਨਹੀਂ ਕਰਦਾ ਤੇ ਉਹਦੀ ਸਾਰੀ ਹਵਾ ਜਿਹੜੀ ਉਹ ਵੀ ਨਿਕਲਣੀ ਆ।
ਹਾਂਜੀ। ਹਾਂਜੀ।
ਦੂਸਰੇ ਪਾਸੇ ਜੇ ਉਹ ਸਫਲ ਹੁੰਦਾ ਤੇ ਜਿਵੇਂ ਮੈਂ ਪਹਿਲੀ ਗੱਲ ਕੀਤੀ ਆ ਕਿ ਅੱਧੀ ਜੰਗ ਆ ਜਿਹੜੀ ਉਹ ਇਸੇ ਹੀ ਰੈਲੀ ਦੀ ਸਫਲਤਾ ਦੇ ਨਾਲ ਜਿੱਤ ਜੂਗਾ। ਉਸ ਤੋਂ ਬਾਅਦ ਬਾਦਲਾਂ ਦਾ ਗ੍ਰਾਫ ਆ ਜਿਹੜਾ ਉਹ ਥੱਲੇ ਆਉਣਾ ਤੇ ਕੈਪਟਨ ਦਾ ਗ੍ਰਾਫ ਆ ਜਿਹੜਾ ਉਹ ਉੱਤੇ ਜਾਣਾ ਸ਼ੁਰੂ ਹੋ ਜਾਊਗਾ। ਇਸ ਗੱਲ ਦਾ ਮੈਨੂੰ ਪੂਰਾ ਭਰੋਸਾ ਹੈ।
ਜੀ। ਬਾਦਲ ਸਰਕਾਰ ਦਾ ਜੇ ਕੋਈ ਪੰਜਾਬ ਦੀ ਜਨਤਾ ਦੇ ਉੱਤੇ ਜ਼ੁਲਮ ਕਰਨੋਂ ਬਾਕੀ ਰਹਿ ਗਿਆ ਹੋਵੇ ਤਾਂ ਉਹ ਜ਼ੁਲਮ ਪੂਰਾ ਕਰਕੇ ਵੀ ਆਪਣਾ ਚਾਅ ਪੂਰਾ ਕਰ ਸਕਦੀ ਹੈ, ਕਿਉਂਕਿ ਜਿਸ ਦੀ ਸ਼ੁਰੂਆਤ ਹੁੰਦੀ ਹੈ ਉਸ ਦਾ ਅੰਤ ਇੱਕ ਦਿਨ ਜ਼ਰੂਰ ਹੋਣਾ ਹੁੰਦਾ ਹੈ। ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।